ਬੁਢਲਾਡਾ ਸ਼ਹਿਰ ਦੇ ਕੁਲਾਣਾ ਚੌਂਕ ਵਿਖੇ ਪੁਲਿਸ ਪ੍ਰਸ਼ਾਸਨ ਵੱਲੋਂ ਮਾਨਸਾ ਜ਼ਿਲ੍ਹਾ ਭਾਜਪਾ ਉਪ ਪ੍ਰਧਾਨ ਕਾਕਾ ਅਮਰਿੰਦਰ ਸਿੰਘ ਦਾਤੇਵਾਸ ਨੂੰ ਕੈਂਪ 'ਚ ਜਾਂਦੇ ਸਮੇਂ ਗੱਡੀ ਘੇਰ ਕੇ ਹਿਰਾਸਤ ਵਿੱਚ ਲਿਆ ਗਿਆ। ਕੁਝ ਘੰਟੇ ਹਿਰਾਸਤ ਵਿੱਚ ਰੱਖਣ ਉਪਰੰਤ ਉਪ ਪ੍ਰਧਾਨ ਨੂੰ ਛੱਡਿਆ ਗਿਆ। ਗੱਲਬਾਤ ਕਰਦੇ ਹੋਏ ਭਾਜਪਾ ਦੇ ਜ਼ਿਲ੍ਹਾ ਉਪ ਪ੍ਰਧਾਨ ਅਮਰਿੰਦਰ ਸਿੰਘ ਨੇ ਦੱਸਿਆ ਕਿ ਅੱਜ ਭਾਜਪਾ ਵਰਕਰਾਂ ਵੱਲੋਂ ਸਰਦੂਲਗੜ੍ਹ ਵਿਖੇ ਜ਼ਿਲ੍ਹਾ ਪੱਧਰੀ ਕੈਂਪ ਲਗਾਇਆ ਜਾਣਾ ਸੀ, ਜਿਸ ਦੇ ਲਈ ਉਹ ਤਿਆਰ ਹੋ ਕੇ ਜਦ ਆਪਣੇ ਘਰੋਂ ਗੱਡੀ ਤੇ ਸ਼ਹਿਰ ਦੇ ਕਲਾਣਾ ਚੌਂਕ ਵਿਖੇ ਪਹੁੰਚੇ ਤਾਂ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੀ ਗੱਡੀ ਨੂੰ ਘੇਰ ਕੇ ਉਹਨਾਂ ਅਤੇ ਭਾਜਪਾ ਆਗੂ ਅਮਨਦੀਪ ਗੁਰੂ ਨੂੰ ਹਿਰਾਸਤ ਵਿੱਚ ਲੈ ਲਿਆ। ਉਹਨਾਂ ਦੱਸਿਆ ਕਿ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਨਾਲ ਤਿੱਖਾ ਵਿਰੋਧ ਕੀਤਾ, ਪਰ ਉਹਨਾਂ ਨੂੰ ਧੱਕੇ ਨਾਲ ਪੁਲਿਸ ਗੱਡੀ ਵਿੱਚ ਸੁੱਟ ਕੇ ਥਾਣੇ ਲੈ ਗਈ। ਉਹਨਾਂ ਕਿਹਾ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਜਦੋਂ ਹਰ ਮਿਸ਼ਨ ਤੇ ਫੇਲ ਹੋ ਚੁੱਕੀ ਹੈ, ਤਾਂ ਭਾਜਪਾ ਆਗੂਆਂ ਤੇ ਵਰਕਰਾਂ ਵੱਲੋਂ ਕੇਂਦਰ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਨੂੰ ਕੈਂਪ ਲਗਾ ਕੇ ਲੋਕਾਂ ਤੱਕ ਪੁੱਜਦਾ ਕਰਕੇ ਉਹਨਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ, ਜਿਸ ਤੋਂ ਪੰਜਾਬ ਸਰਕਾਰ ਆਪਣੀ ਹੋਈ ਭੰਡੀ ਨੂੰ ਦੇਖਦਿਆਂ ਕੈਂਪਾਂ ਤੇ ਰੋਕ ਲਗਾਉਣੀ ਚਾਹੁੰਦੀ ਹੈ, ਜੋ ਕਿ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕੁਝ ਵੀ ਹੋਵੇ, ਪੰਜਾਬ ਦੇ ਲੋਕਾਂ ਨੂੰ ਸੁੱਖ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਕੇਂਦਰ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਲਈ ਕੈਂਪ ਜਾਰੀ ਰਹਿਣਗੇ। ਇਸ ਮੌਕੇ ਰਾਸ਼ਟਰੀ ਹਿੰਦੂ ਯੁਵਾ ਬਾਣੀ ਪੰਜਾਬ ਦੇ ਪ੍ਰਧਾਨ ਤਜਿੰਦਰ ਗੋਰਾ ਨੇ ਪੰਜਾਬ ਸਰਕਾਰ ਵੱਲੋਂ ਭਾਜਪਾ ਵਰਕਰਾਂ ਨਾਲ ਕੀਤੇ ਜਾ ਰਹੇ ਸ਼ਰੇਆਮ ਧੱਕੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਵਿਨੋਦ ਗਰਗ, ਜਨਕਰਾਜ ਬਾਂਸਲ ਤੋਂ ਇਲਾਵਾ ਪਾਰਟੀ ਦੇ ਵਰਕਰ ਵੀ ਮੌਜੂਦ ਸਨ। ਬੁਢਲਾਡਾ ਤੋਂ ਬਲਵਿੰਦਰ ਜਿੰਦਲ ਦੀ ਵਿਸ਼ੇਸ਼ ਰਿਪੋਰਟ। Daily News Survey ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲੋ।
ਗੱਲ ਕੀ ਹੈ ਤੁਹਾਡਾ? ਗੱਲ ਤੁਹਾਡੀ ਗੱਲ ਕੀ ਹੈ? ਮਤਲਬ ਕੀ ਉਹਨਾਂ ਤੁਸੀਂ ਕਿਤੇ ਲੋਕਾਂ ਦਾ ਕਾਰਡ ਵੀ ਨਹੀਂ ਬਣਦਾ, ਤੁਸੀਂ ਲੋਕਾਂ ਦਾ ਕਾਰਡ ਕਾਰਡ ਵੀ ਨਹੀਂ ਬਣਦਾ ਤੁਸੀਂ ਲੋਕਾਂ ਦਾ। ਤੁਸੀਂ ਏਡਾ ਧੱਕਾ ਕਰੋਗੇ ਹੁਣ? ਇਹ ਪੁੱਛਾਂ ਦਾ ਕੋਈ ਮਤਲਬ ਕੀ ਹੁੰਦਾ? ਕਿਹੜੇ ਗੱਲ ਦਾ ਪਿਓ ਹੈ ਆਏ ਧੱਕੇ ਯਾਰ ਲਵੀ ਆ ਜਾ, ਲੋਕਾਂ ਦੇ ਕਾਰਡ ਬਣਦੇ, ਧੱਕਾ ਕਰਦੇ ਆ ਕਿਤੇ।
ਤੁਹਾਨੂੰ ਪੁਲਿਸ ਵੱਲ ਵੱਲੋਂ ਤੁਹਾਨੂੰ ਅਰੈਸਟ ਕੀਤਾ ਗਿਆ ਸੀ, ਉਹਦੇ ਪਿੱਛੇ ਕੀ ਕਾਰਨ ਹੈ?
ਦੇਖੋ, ਸਾਡੇ ਨਾ ਜ਼ਿਲ੍ਹਾ ਪੱਧਰ ਤੇ ਇੱਕ ਰੈਲੀ ਤੇ ਕੈਂਪ ਰੱਖਿਆ ਗਿਆ ਸੀਗਾ ਸਰਦੂਲਗੜ੍ਹ, ਸਾਡੇ ਜ਼ਿਲ੍ਹਾ ਪ੍ਰਧਾਨ ਗੋਮਾ ਰਾਮ ਜੀ ਦੇ। ਜਦੋਂ ਸਾਡੇ ਕੋਲੇ ਕੱਲ ਸੁਨੇਹਾ ਲੱਗਿਆ, ਅਸੀਂ ਤਿਆਰੀਆਂ ਕਰ ਲਈਆਂ, ਆਪਦੇ ਬੰਦੇ ਕਾਰਕੁਨ ਅਸੀਂ ਪਹਿਲਾਂ ਭੇਜਤੇ। ਸਾਨੂੰ ਪਤਾ ਲੱਗਾ ਜੀ ਪੁਲਿਸ ਹੋ ਸਕਦਾ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਵਧੀਕੀ ਕਰ ਸਕਦੀ ਹੈ। ਜਦੋਂ ਪਤਾ ਲੱਗਣ ਦੇ ਅਸੀਂ ਘਰੋਂ ਨੌ ਵਜੇ ਤੋਂ ਘੰਟੇ ਦਾ ਰਾਹ ਹੈ ਸਰਦੂਲਗੜ੍ਹ ਦਾ, ਨੌ ਵਜੇ ਮੈਂ ਤੇ ਜ਼ਿਲ੍ਹਾ ਜਨਰਲ ਸੈਕਟਰੀ ਅਮਨਦੀਪ ਗੁਰੂ ਅਸੀਂ ਨਿਕਲੇ ਆਪਦੀ ਗੱਡੀ 'ਚ ਲੈ ਕੇ, ਬਾਕੀ ਬੰਦੇ ਅਸੀਂ ਪਹਿਲਾਂ ਭੇਜਤੇ। ਅਸੀਂ ਜਦੋਂ ਨਿਕਲੇ ਤਾਂ ਘਰ ਤੋਂ ਨਿਕਲਣ ਲੱਗਿਆ ਸਾਡੇ ਪੁਲਿਸ ਪਿੱਛੇ ਲੱਗ ਗਈ। ਮੈਨੂੰ ਐ ਸੀ ਵੀ ਚਲੋ ਵੈਸੇ ਰੂਟੀਨ ਚੋਂ ਮੈਂ ਥੋੜੀ ਗੱਡੀ ਤੇਜ਼ ਕਰ ਲਈ। ਮੈਂ ਗੱਡੀ ਭਜਾਈ ਤੇ ਉਹਨਾਂ ਨੇ ਮੇਰੇ 'ਚ ਗੱਡੀ 'ਚ ਗੱਡੀ ਮਾਰਨ ਦੀ ਕੋਸ਼ਿਸ਼ ਕਰੀ। ਕਲਾਣਾ ਮੋੜ ਤੇ ਜਾ ਕੇ ਸਾਨੂੰ ਉਹਨਾਂ ਨੇ ਮੂਹਰੇ ਗੱਡੀ ਲਾ ਕੇ ਰੋਕ ਲਿਆ।
ਤੇ ਰੋਕੇ ਮੈਂ ਕਾਰਨ ਪੁੱਛਿਆ ਉਹਨੂੰ, ਕਹਿੰਦੇ ਕੋਈ ਕਾਰਨ ਨਹੀਂ। ਮੈਂ ਇਹਨੂੰ ਫੜਦੇ ਕਾਹਦੇ ਪਿੱਛੋਂ? ਕਹਿੰਦੇ ਕੋਈ ਡਿਟੇਨ ਕਰਨਾ। ਮੈਂ ਵੀ ਕਿਸ ਗੱਲ ਲਈ? ਕਹਿੰਦੇ ਇਹ ਸਾਨੂੰ ਨਹੀਂ ਪਤਾ। ਮੈਂ ਵੀ ਇਹ ਨਹੀਂ ਪਤਾ ਪਤਾ ਲੋਕਾਂ ਨੂੰ ਤੁਸੀਂ ਐਂ ਕਹਿੰਦੇ ਵੀ ਸਹੂਲਤਾਂ ਨਹੀਂ ਦੇਣੀਆਂ। ਅਸੀਂ ਕੱਲੇ ਕੈਂਪ 'ਚ ਚੱਲੇ ਆ, ਅਸੀਂ ਕੋਈ ਗੈਰ ਕੰਮ ਕਾਨੂੰਨੀ ਕੰਮ ਤਾਂ ਕਰਨ ਨਹੀਂ ਚੱਲੇ, ਅਸੀਂ ਇੱਕ ਲੋਕਾਂ ਨੂੰ ਸੁਵਿਧਾ ਦੇਣ ਚੱਲੇ ਆ। ਇਹ ਸਾਡੇ ਜ਼ਿਲ੍ਹੇ 'ਚ ਇੱਕੋ ਹੀ ਕੈਂਪ ਲੱਗਣਾ ਅੱਜ, ਵੀ ਉਹਦੇ 'ਚ ਅਸੀਂ ਚੱਲੇ ਆ। ਤਾਂ ਇਹਨਾਂ ਨੇ ਇਸ ਗੱਲ 'ਚ ਚੱਕ ਕੇ ਜੀ ਧੱਕਾ ਮੁੱਕੀ ਹੋਈ ਮੇਰੇ ਨਾਲ। ਪੁਲਿਸ ਧੱਕਾ ਮੁੱਕੀ ਕਰਕੇ ਮੇਰੀ ਗੱਡੀ ਨੂੰ ਵੀ ਲੈ ਕੇ ਆਈ, ਮੋਬਾਈਲ ਮੋਬਾਈਲ ਚਲੋ ਉਹਨਾਂ ਨੇ ਚੱਕਣੀ ਸੀ, ਉਹਨਾਂ ਦਾ ਕੰਮ ਸੀਗਾ, ਤੇ ਉਹ ਫੜ ਕੇ ਸਾਨੂੰ ਵੀ ਧੱਕਾ ਮੁੱਕੀ ਕਰਕੇ ਆਪਦੀ ਗੱਡੀਆਂ ਸੁੱਟ ਕੇ ਸਵਾ ਨੌ ਵਜੇ ਥਾਣੇ ਲਿਆਏ। ਤੇ ਹੁਣ ਦੇਖ ਲਓ ਤੁਸੀਂ ਢਾਈ ਤਿੰਨ ਵਜੇ ਆ ਤੇ ਹੁਣ ਉਹਨਾਂ ਨੇ ਸਾਨੂੰ ਛੱਡਿਆ।
ਅੱਗੇ ਤੁਹਾਡੀ ਕੀ ਰਣਨੀਤੀ ਹੈਗੀ? ਕੀ ਕੈਂਪ ਜਾਰੀ ਰਹਿਣਗੇ ਜਾਂ ਕੋਈ ਪੰਜਾਬ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜੋ ਸਾਡੇ ਕੋਲੇ ਹੁਣ ਤੱਕ ਦੀਆਂ ਉੱਪਰੋਂ ਦਿਸ਼ਾ ਨਿਰਦੇਸ਼ ਨੇ, ਉਹ ਸੌ ਪਰਸੈਂਟ ਅਸੀਂ ਲੋਕਾਂ ਨੂੰ ਇਹ ਸੁਵਿਧਾਵਾਂ ਦਿੰਦੇ ਰਹਾਂਗੇ। ਜਿਵੇਂ ਬਾਕੀ ਸਾਡੀ ਹਾਈ ਕਮਾਂਡ ਤਾਂ ਤੋਂ ਸਾਨੂੰ ਬੀਜੇਪੀ ਹਾਈ ਕਮਾਂਡ ਹੁਕਮ ਕਰੂਗੀ, ਅਸੀਂ ਤਾਂ ਉਹਦੇ ਦਿਸ਼ਾ ਨਿਰਦੇਸ਼ ਦਾ ਪਾਲਣ ਕਰਨਾ ਹੈ। ਅਸੀਂ ਉਹਦੇ ਸੱਚੇ ਸਿਪਾਹੀ ਹਾਂ।
ਤੁਹਾਨੂੰ ਕੀ ਲੱਗਦਾ ਵੀ ਇਹ ਕੈਂਪ ਕਿਉਂ ਬੰਦ ਕਰਵਾਉਣਾ ਚਾਹੁੰਦੇ ਨੇ? ਇਹਦੇ ਪਿੱਛੇ ਕੀ ਕਾਰਨ ਆ?
ਦੇਖੋ, ਪੰਜਾਬ ਸਰਕਾਰ ਸਾਢੇ ਤਿੰਨ ਸਾਲਾਂ ਚੋਂ ਇਹਨਾਂ ਨੇ ਡੱਕਾ ਕੰਮ ਨਹੀਂ ਤੋੜਿਆ। ਸਾਢੇ ਤਿੰਨ ਚ ਹਰੇਕ ਮਹਾਜ ਤੇ ਫੇਲ ਹੋਏ ਨੇ। ਜਦੋਂ ਬੀਜੇਪੀ ਸਰਕਾਰ ਨੂੰ ਇਸ ਗੱਲ ਦਾ ਇਲਮ ਹੋਇਆ ਵੀ ਬਾਕੀ ਸਾਡੀਆਂ ਭੇਜੀਆਂ ਹੋਈਆਂ ਕੇਂਦਰ ਦੀਆਂ ਸਕੀਮਾਂ ਧੁਰ ਤੱਕ ਗਰਾਊਂਡ ਲੈਵਲ ਤੱਕ ਨਹੀਂ ਜਾਂਦੀਆਂ, ਤਾਂ ਉਹਨਾਂ ਨੇ ਸਾਡੀ ਡਿਊਟੀ ਲਾਈ ਵੀ ਹਰੇਕ ਬੰਦਾ ਘਰੇ ਘਰੇ ਜਾ ਕੇ ਮੋਦੀ ਦੀਆਂ ਸਕੀਮਾਂ ਪਹੁੰਚਾਓ, ਜਿਹ 'ਚ ਕਿ ਨੌ ਦਸ ਘੱਟੋ ਘੱਟ ਸਕੀਮਾਂ ਨੇ, ਆਯੁਸ਼ਮਾਨ ਕਾਰਡ ਹੈ। ਉਹਨਾਂ ਨੂੰ ਇੱਕ ਗੱਲ ਦੱਸੋ, ਜੇ ਕੋਈ ਮਾਤਾ ਧੀ ਭੈਣ ਦੇ ਕੋਈ ਗੋਡਿਆਂ ਦੀ ਪ੍ਰੋਬਲਮ ਹੈ, ਉਹ ਪੰਜ ਚਾਰ ਲੱਖ ਤੋਂ ਥੱਲੇ ਹੁਣ ਸੰਭਰਦੀ ਨਹੀਂ। ਜੇ ਕਿਤੇ ਅੱਖਾਂ ਸੰਭਰ ਗਈਆਂ, ਦੋ ਲੱਖ ਦੇ ਗੋਡੇ ਪਵਾ ਲਏ ਜਾਂ ਕਿ ਨੂੰ ਹਾਰਟ ਅਟੈਕ ਹੋ ਗਿਆ, ਤਿੰਨੀ ਪ੍ਰੋਬਲਮਾਂ ਵੱਡੀ ਉਮਰ ਚ ਆਉਂਦੀਆਂ ਨੇ, ਤਾਂ ਇਸ ਗੱਲ 'ਚ ਕੀ ਮਾੜੀ ਗੱਲ ਹੋ ਗਈ? ਪੰਜਾਬ ਸਰਕਾਰ ਇਹ ਹਾਜ਼ਮ ਨਹੀਂ ਕਰ ਸਕਦੀ। ਉਹ 'ਚ ਬੁਢਾਪਾ ਪੈਨਸ਼ਨ ਦੀ ਅਸੀਂ ਉਹ ਲਾਉਣੇ ਆ, ਉਹ ਕੇਂਦਰ ਸਰਕਾਰ ਦੀ ਨੀਤੀ ਹੈ। ਵਿਧਵਾ ਪੈਨਸ਼ਨ ਉਹ ਕੇਂਦਰ ਸਰਕਾਰ ਦੀ ਨੀਤੀ ਹੈ। ਆਯੁਸ਼ਮਾਨ ਕਾਰਡ ਹੈਗਾ ਤੇ ਆਪਣੀ ਬਿਜਲੀ ਦੀ ਹੈ ਜਿਹੜੀ ਸੋਲਰ ਲਾਉਣੇ ਆ ਅਸੀਂ, ਉਹਦੀ ਹੈਗੀ, ਤੇ ਕਿਸਾਨ ਨਿਧੀ ਯੋਜਨਾ ਹੈਗੀ ਦੋ ਦੋ ਹਜ਼ਾਰ ਪੰਦਰਾਂ। ਮੈਨੂੰ ਇੱਕ ਗੱਲ ਤਾਂ ਕੋਈ ਇਹ ਸਰਕਾਰ ਦਾ ਨੁਮਾਇੰਦਾ ਇੱਕ ਵਾਰੀ ਹੱਥ ਖੜਾ ਕਰਕੇ ਦੱਸ ਦੇ ਵੀ ਇਹ 'ਚ ਗੈਰ ਸਮਾਜਿਕ ਜਾਂ ਗੈਰ ਕਾਨੂੰਨੀ ਕੰਮ ਕਿਹੜਾ। ਕੱਲਾ ਅਸੀਂ ਜਿਹੜੇ ਕੰਮ ਸਰਕਾਰ ਕਰਨ 'ਚ ਫੇਲ ਹੈ, ਸਾਡੀਆਂ ਸਕੀਮਾਂ ਧੁਰ ਤੱਕ ਪਹੁੰਚਾਉਣ 'ਚ ਫੇਲ ਹੈ, ਤੇ ਉਹ ਸਕੀਮਾਂ ਦੇ ਪੈਸੇ ਇਹ ਖਾ ਰਹੀ ਹੈ, ਉਹਨੂੰ ਅਸੀਂ ਧੁਰ ਤੱਕ ਗਰਾਊਂਡ ਲੈਵਲ ਤੱਕ ਲਾਗੂ ਕਰਿਆ। ਇਹਨਾਂ ਦੇ ਸੇਵਾ ਸੈਂਟਰ ਬੰਦ ਪਏ ਨੇ, ਜਿਹੜੇ ਹੁਣ ਜ਼ਿਲ੍ਹਾ ਲੈਵਲ ਤੇ ਜਾਂ ਤਹਿਸੀਲ ਲੈਵਲ ਤੇ ਸੈਂਟਰ ਨੇ, ਉਹਦੇ ਟੋਕਨ ਲਾ ਕੇ ਇਹ ਬੁੜਾ ਬੁੜੀ ਬੱਚੇ ਜ਼ਿਮੀਂਦਾਰ ਜਿਨ੍ਹਾਂ ਨੇ ਇਹ ਸੁਵਿਧਾਵਾਂ ਲੈਣੀਆਂ ਹੁੰਦੀਆਂ, ਉਹਨੂੰ ਖੱਜਲ ਕਰਦੇ ਨੇ। ਐਂਡ ਤੇ ਕਦੇ ਕਹਿੰਦੇ ਨੇ ਕੁਝ ਨਹੀਂ ਹੈ, ਕਦੇ ਕੁਝ ਨਹੀਂ ਹੈ, ਉਹ ਤੋੜ ਦਿੰਦੇ ਨੇ। ਇੱਕ ਬੰਦਾ ਪੱਚੀ ਕਿਲੋਮੀਟਰ ਤੋਂ ਵਿਚਾਰਾ ਸਵੇਰੇ ਬੱਸ ਚੜ੍ਹਦਾ ਆਪਦੇ ਕੰਮ ਨਿਬੇੜ ਕੇ, ਉਹ ਬੁਢਲਾਡੇ ਆਉਂਦਾ, ਉਹਨੂੰ ਸੁਵਿਧਾ ਫੇਰ ਨਹੀਂ ਮਿਲਦੀ। ਇਹ 'ਚ ਕੀ ਮੈਨੂੰ ਪੰਜਾਬ ਸਰਕਾਰ ਇੱਕ ਗੱਲ ਤਾਂ ਦੱਸ ਦੇ ਵੀ ਅਸੀਂ ਕਿਹੜਾ ਡਾਟਾ ਚੋਰੀ ਕਰਦੇ। ਉਹ ਗੱਲ ਟਮਾਟਰ ਟਮਾਟਰ ਵੀ ਕਰੀ ਜਾਂਦਾ ਸੀ ਉਹ ਵਿਚਾਰਿਆ, ਤੈਨੂੰ ਤਾਂ ਆਪ ਨਹੀਂ ਇਹ ਸਰਕਾਰ ਸਿਆਣਦੀ। ਟਮਾਟਰ ਜੀ ਸਾਨੂੰ ਦਾਤਾ ਤੋਰੀ ਕਹੀ ਜਾਂਦੇ ਸੀ, ਅਸੀਂ ਕਿਹੜਾ ਦਾਤਾ ਤੋਰੀ ਕਰਤਾ ਉਹਨਾਂ ਦਾ? ਜਿਹੜੀ ਉਹੀ ਸੁਵਿਧਾ ਅਸੀਂ ਦੇ ਰਹੇ ਹਾਂ, ਉਹੀ ਅਸੀਂ ਆਧਾਰ ਕਾਰਡ ਲੈ ਰਹੇ ਹਾਂ, ਉਹ ਵੀ ਸੀ ਐਸ ਸੀ ਸੈਂਟਰ ਵਾਲੇ ਬੱਚੇ ਨਾਲ, ਜਿਹੜਾ ਐਫੀਲੀਏਸ਼ਨ ਕੇਂਦਰ ਸਰਕਾਰ ਦਾ ਐਫੀਲੀਏਸ਼ਨ ਸੈਂਟਰ ਹੈ, ਉਹਦੇ ਬੱਚੇ ਨਾਲ ਜਾ ਕੇ ਲੈਪਟਾਪ ਤੇ ਕੱਢ ਕੇ ਉਹ ਦੇ ਰਹੇ। ਤੁਸੀਂ ਦੱਸੋ ਉਹਨੂੰ ਇਸ ਗੱਲ 'ਚ ਕੀ ਗੈਰ ਕਾਨੂੰਨੀ ਹੈ? ਅਸਲ 'ਚ ਪੰਜਾਬ ਸਰਕਾਰ ਬੁਖਲਾਈ ਹੋਈ ਹੈ, ਹਰੇਕ ਆਪਦੀ ਸਹੂਲਤ ਦੇਣ ਤੋਂ ਫੇਲ ਹੈ। ਇਹ ਲੋਕਾਂ ਦੀ ਕਚਹਿਰੀ 'ਚ ਜਾਣ ਤੋਂ ਡਰਦੇ ਨੇ।
ਅੱਜ ਦੀ ਘਟਨਾਕ੍ਰਮ ਬਾਰੇ ਤੁਸੀਂ ਕੀ ਕਹੋਗੇ ਜੀ?
ਜੋ ਅੱਜ ਇਹ ਵਾਕਾ ਹੋਇਆ ਜੀ, ਮੈਂ ਇਹਦੀ ਸਖਤ ਸ਼ਬਦਾਂ ਦੀ ਨਿਖੇਧੀ ਕਰਦਾ ਤੇ ਪੰਜਾਬ ਸਰਕਾਰ ਦਾ ਇਹ ਨਜਾਇਜ਼ ਧੱਕਾ ਜੋ ਸਾਡੇ ਬੀਜੇਪੀ ਵਰਕਰਾਂ ਨਾਲ ਕਰ ਰਹੇ ਨੇ ਜੀ ਇਹ, ਤੇ ਇਸ ਤਾਂ ਇਹਦੀ ਨਿਖੇਧੀ ਕਰਦੇ ਹਾਂ ਜੀ।
ਤੇ ਕੈਂਪਾਂ ਬਾਰੇ ਕੀ ਕਹੋਗੇ ਅੱਗੇ ਤੋਂ ਜਿਹੜੇ?
ਕੈਂਪ ਤੱਕ ਸਟਾਰਟ ਰੱਖਣੀ ਨੇ ਜੀ, ਜੇ ਤਾਂ ਵੀ ਕੋਈ ਉੱਪਰੋਂ ਹਾਈ ਕਮਾਂਡ ਦਾ ਕੋਈ ਆਰਡਰ ਆਊਗਾ ਸਾਨੂੰ, ਅਸੀਂ ਤਾਂ ਉਹਨਾਂ ਦੇ ਕਦਮਾਂ ਤੇ ਚੱਲਣਾ ਜੀ। ਜਿੱਦਾਂ ਸਾਨੂੰ ਉਹਨਾਂ ਨੇ ਹੁਕਮ ਕੀਤਾ, ਅਸੀਂ ਉੱਤੇ ਕੈਂਪ ਸਟਾਰਟ ਰੱਖਾਂਗੇ।